So hey guys, welcome back to channel Aman Cheema vlogs. ਤੇ ਤੁਹਾਡੇ ਪਿਆਰ ਤੇ ਤੁਹਾਡੇ ਦੁਆ ਦੇ ਨਾਲ ਮੈਂ ਠੀਕ ਹਾਂ ਤੇ ਮੇਰੇ ਘਰ ਦੇ ਵੀ ਠੀਕ ਨੇ। ਮੇਰੇ ਘਰ ਦੇ ਸੁੱਤੇ ਪਏ ਆ ਤੇ ਰਾਤ ਦੇ ਟਾਈਮ ਕਿੰਨਾ ਹੋ ਰਿਹਾ? ਚਾਰ ਕੁਛ ਟਾਈਮ ਹੋ ਰਿਹਾ ਗਾਇਸ, ਤੇ ਮੈਨੂੰ ਨੀਂਦ ਨਹੀਂ ਆ ਰਹੀ ਤੇ ਆਪਾਂ ਮੰਮਾ ਨੂੰ ਉਠਾਉਂਦੇ ਆ। ਮੰਮਾ, ਮੈਨੂੰ ਨੀਂਦ ਨਹੀਂ ਆਉਂਦੀ ਪਈ,
ਜਾ manider ਸੌ ਜਾ।
ਉੱਠ ਜਾ, ਮੈਨੂੰ ਨੀਂਦ ਨਹੀਂ ਆ ਰਹੀ, ਚੱਲ ਵਲੋਗ ਬਣਾਉਂਦੇ ਆ ਚੱਲ।
manider ਸੌ ਜਾਂਦੇ ਯਾਰ, ਹੁਣ ਅੱਖ ਲੱਗੀ।
ਗਾਇਸ, ਮੈਂ ਨਾ ਵਲੋਗ ਨਹੀਂ ਬਣਾਉਂਦੇ, ਫਿਰ ਮੈਨੂੰ ਕਹਿੰਦੇ ਮੇਰਾ ਸਾਥ ਨਹੀਂ ਦਿੰਦਾ, ਵਲੋਗ ਬਣਾਉਂਦੇ ਆ ਤੇ ਆ
ਆਖੋ ਟਾਈਮ ਆ manider, ਉਹੀ ਨੀਂਦ ਖੁੰਝ ਗਈ, ਮੁੜ ਕੇ ਆਉਣੀ ਨਹੀਂ ਮੈਨੂੰ ਤਾਂ।
ਉਹ ਟਾਈਮ ਹੈ। ਗਾਇਸ, ਮੰਮਾ ਦੇਖ ਲਓ, ਇੰਨਾ ਸੌਂਦੇ ਆ, ਇੰਨਾ ਸੌਂਦੇ, ਫਿਰ ਕਹਿੰਦੇ ਮੈਨੂੰ ਸੌਣ ਨਹੀਂ ਦਿੰਦੇ। ਦੋ ਤਿੰਨ ਘੰਟੇ ਦੀ ਨੀਂਦ ਬਹੁਤ ਹੁੰਦੀ ਹੈ, ਤੁਹਾਡਾ ਮੁੰਡਾ ਸਾਰੀ ਰਾਤ ਨਹੀਂ ਸੁੱਤਾ, ਤੁਹਾਨੂੰ ਫਿਕਰ ਹੀ ਹੈ ਨਹੀਂ। ਚਲੋ ਯਾਰ, ਸੋ ਜਾਓ, ਸੋ ਜਾਓ। ਗਾਇਸ, ਸੌਂਦੇ ਨੇ, ਕੋਈ ਨਹੀਂ ਗਾਇਸ, ਦੋ ਕੁ ਮਿੰਟ ਸੌਂਦੇ ਨੇ, ਅੰਦਰ ਜਾ ਕੇ ਆਪਾਂ ਫੇਰ ਉਠਾ ਦੇਣਾ। ਮੰਮਾ ਸੋ ਗਏ? ਗਾਇਸ, ਇਹਨਾਂ ਨੂੰ ਸੌਣ ਤਾਂ ਮੈਂ ਦੇਣਾ ਨਹੀਂ ਹੁਣ, ਇਹਨਾਂ ਨੂੰ ਨੀਂਦ ਬਹੁਤ ਆਉਂਦੀ ਆ। ਆਪਾਂ ਕੁਛ ਕਰਦੇ ਹਾਂ ਗਾਇਸ, ਜਿੱਥੇ ਬਹਿ ਕੇ ਟੇਬਲ ਦੇ ਕੋਲ ਬੈਠਾ ਵਾਂ, ਪੜ੍ਹਦੇ ਹਾਂ ਕੁਛ। ਉਹਦੇ ਕੁਛ ਨਹੀਂ ਹੈਗਾ ਇਹਦੇ 'ਚ। ਲੱਭਦੇ ਹਾਂ ਗਾਇਸ, ਪੈਨ ਮਿਲਿਆ ਮੈਨੂੰ। ਗਾਇਸ, ਤੁਹਾਨੂੰ ਜਾਦੂ ਦਿਖਾਨਾ, ਆਹ ਦੇਖੋ। ਕਿਹਨੇ ਕਿਹਨੇ ਜਾਦੂ ਕੀਤਾ, ਕਮੈਂਟ ਕਰਕੇ ਦੱਸੋ। So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਆ। ਤਾਂ ਤੁਹਾਡੀ ਦੁਆ ਤੇ ਪਿਆਰ ਨਾਲ ਆਪਾਂ ਠੀਕ ਆ। ਮੰਮਾ ਦੇਖ ਲਓ ਉੱਠ ਚੁੱਕੇ ਨੇ, ਮੈਂ gym ਜਾ ਕੇ ਤਿਆਰ ਹੋ ਕੇ ਸਾਰਾ ਕੁਝ ਕਰਕੇ।
Hello, good morning.
Guys, ਮੈਂ gym ਚਲ ਗਿਆ ਸੀ, ਜੰਗ ਜਿੱਤ ਗਏ ਆਪਾਂ। ਗਾਇਸ, ਮੰਮਾ ਕਹਿੰਦੇ ਕੋਈ ਨਹੀਂ ਚੱਲ ਜਾ ਕਰ ਤੂੰ, ਪਰ ਅੱਕਾ ਭਾਰ ਨਹੀਂ ਚੱਕਣਾ। ਤਾਂ ਚਲੋ ਚੱਲਦੇ ਹੁਣ ਆਪਾਂ ਸਕੂਲੇ, ਤੁਹਾਨੂੰ ਮਿਲਦੇ ਆ ਕਦ ਤੱਕ ਮੰਮਾ ਤੇ ਰੀਤਾ ਵਲੋਗ ਬਣਾਉਂਦੇ ਆ।
ਗਾਇਜ਼, ਮੈਂ ਵੀ ਆ, ਮੈਂ ਵੀ ਆ।
ਗਾਇਸ, ਇਹ ਵੀ ਆ। ਤਾਂ ਚਲੋ ਚੱਲੀਏ ਸਕੂਲੇ, ਚਲੀਏ। ਮਮਾ ਆਸ਼ੀਰਵਾਦ ਗੋਡੇ ਕੋਲੇ ਸੋਹਣਾ ਸੋਹਣਾ ਪੜ੍ਹ ਕੇ ਆਇਆ ਕਹਦੋ,
ਚੱਲ
ਸੋਹਣਾ ਸੋਹਣਾ ਪੜ੍ਹ ਕੇ ਆਇਓ।
ਖੱਪ ਪਾ ਕੇ ਆਇਓ।
ਹਾਂ, ਪਾ ਕੇ ਆਇਓ ਖੱਪ।
ਹਲੋ ਕਰੋ ਸ਼ੂਟ।
ਆਂਟੀ, ਜੇ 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 ਸਾਨੂੰ ਕੋਈ ਮੈਡਮ ਬੋਲੇ ਕਿ ਇਕੱਠੇ ਬੈਠੋ ਤੇ ਅਸੀਂ ਕਹਿ ਦਾਂਗੇ ਸਾਨੂੰ ਘਰ ਦੇ ਨਾ ਕਹਿ
ਅਸੀਂ ਕਹਿ ਦਾਂਗੇ ਸਾਡੀ ਮੰਮੀ ਨੇ ਕਿਹਾ ਵਾ ਤਾਂ ਇਕੱਠੇ ਬਹਿਣਾ ਨਹੀਂ, ਮੈਂ ਕਲਾਸ 'ਚ ਨਹੀਂ ਬਹਿਣਾ।
ਤਾਂ ਲੇਟ ਉੱਠੀ ਸੀ, ਉਹ ਆਪਣਾ ਖਾਣਾ ਦਾਣਾ ਬਣਾ ਕੇ ਆ ਪੀ ਕੇ ਚਲਾ ਗਿਆ ਸਕੂਲ। ਹਜੇ ਸੁੱਤਾ ਪਿਆ ਤੇ ਇੱਕ ਇਹ ਨਹੀਂ ਗਿਆ ਹਜੇ। ਚਲੋ ਠੀਕ ਹੈ ਗਾਈਜ਼, ਓਕੇ ਬਾਏ, ਮਿਲਦੇ ਆ ਤੁਹਾਨੂੰ ਰੁਕ ਕੇ।
ਗਾਇਜ਼, ਆਪਾਂ ਨਹਾ ਧੋ ਕੇ ਹੋ ਗਏ ਰੈਡੀ ਤੇ ਆਪ
ਰੈਡੀ ਕਿੱਥੇ ਹੋਏ ਆ ਹਜੇ? ਹਜੇ ਨਹੀਂ ਹੋਏ ਗਾਈਜ਼ ਰੈਡੀ, ਇਹੀ ਹੋਈ ਹੋਣੀ।
ਮੈਂ ਤਾਂ ਹੋ ਗਈ ਨਾ, ਮੈਂ ਕਿਹਾ ਤੁਹਾਨੂੰ ਤਾਂ ਨਹੀਂ ਕਿਹਾ।
ਮੈਂ ਤਾਂ ਹਜੇ ਨਹਾ ਕੇ ਰੋਟੀਆਂ ਪਕਾਉਣ ਲੱਗ ਗਈ ਹਾਂ।
ਹਮ, ਤੇ ਕਰ ਲਿਆ।
ਕੋਈ ਗਿਆਨ ਨਾ ਦੇਣ ਲੱਗ ਜਾਓ ਵੀ ਝਾਟਾ ਬੰਨ ਲੈ। ਝਾਟਾ ਮੇਰਾ ਖੁੱਲ ਗਿਆ, ਮੇਰੇ ਜੂੜਾ ਕੀਤਾ ਹੋਇਆ ਸੀ ਤੇ ਉਹ ਖੁੱਲ ਗਿਆ, ਹੁਣ ਮੈਂ ਹੱਥ ਨਹੀਂ ਲਾ ਸਕਦੀ ਇੱਥੇ ਗਿਆਨ ਦੇਣਾ ਜਾ ਕੇ।
ਮੈਂ ਤਿਆਰ ਵੀ ਹੋ ਗਿਆ, ਮੈਂ ਆਪਣਾ ਹੇਅਰ ਸਟਾਈਲ ਵੀ ਕਰ ਲਿਆ ਵਾ ਤੇ ਵੀਰਾ ਸਕੂਲੋਂ ਵੀ ਆ ਗਿਆ, ਵੀਰਾ ਸੁੱਤਾ ਪਿਆ ਦੇਖ ਲਓ। ਤੇ ਫਿਰ ਆਪਾਂ ਜਾਣਾ ਵਾ ਮਾਤਾ ਦੇ ਉੱਥੇ, ਬਗਲਾ ਮੁਖੀ ਮਾਤਾ ਦੇ।
ਤੇ ਗਾਇਸ, ਅਜੇ ਕੋਮਲ ਦਾ ਫੋਨ ਆਇਆ ਏ, ਸ਼ਾਇਦ ਸਾਨੂੰ ਬੈਂਕ ਜਾਣਾ ਪਊਗਾ। ਅਸੀਂ ਤਾਂ ਰੋਜ਼ ਬੈਂਕ ਹੀ ਰਹੀਦਾ, ਪੈਸੇ ਹੀ ਬਹੁਤ ਆ, ਕੀ ਕਰੀਏ ਸਾਡੇ ਕੋਲ?
ਮਾਤਾ ਰਾਣੀ ਦੀ ਕਿਰਪਾ ਨਾਲ ਸਾਡੇ ਕੋਲੇ ਇੰਨਾ ਪੈਸਾ, ਰੋਜ਼ ਬੈਂਕ ਰਹੀਦਾ ਸੀ।
ਐਵੇਂ ਨਾ ਕਿਤੇ ਵਹਿਮ ਪਾਲ ਲਿਓ, ਕੁਛ ਨਹੀਂ ਹੈਗਾ ਸਾਡੇ ਕੋਲ।
ਗਰੀਬ ਬੰਦੇ ਅਸੀਂ ਤਾਂ, ਗਰੀਬ ਬੰਦੇ ਆ, ਗਰੀਬ ਬੰਦੇ।
ਨੰਗ ਬੰਦੇ ਆ ਅਸੀਂ। ਨਾ ਸਾਨੂੰ ਵਹਿਮ ਕਿਸੇ ਤੇ ਹੁੰਦਾ ਏ, ਨਾ ਅਸੀਂ ਕਰਦੇ ਆ ਤੇ ਨਾ ਸਾਡੇ ਤੇ ਕੋਈ ਕਰੋ।
ਨਾ ਅਸੀਂ ਕਰਦੇ ਆ, ਹਾਂ।
ਠੀਕ ਹੈ,
ਤੇ ਚਲੋ ਗਾਇਸ, ਤੁਹਾਨੂੰ ਰੋਟੀ ਖਾ ਕੇ ਮਿਲਦੇ ਆ, ਬਾਏ ਬਾਏ।
ਐਵੇਂ ਨਾ ਕਿ
ਤਾਂ ਗਾਇਸ, gym ਵਾਲੇ ਦੇ ਲੱਛਣ ਦੇਖ ਲਓ, ਇਹ ਸੁੱਤੇ ਪਏ ਨੇ ਤੇ ਇਹ ਸਾਰੀ ਰਾਤ gym ਦੇ ਐਕਸਾਈਟਮੈਂਟ 'ਚ ਸੁੱਤਾ ਨਹੀਂ ਸੀਗਾ ਤੇ ਹੁਣ ਸਕੂਲੋਂ ਆਇਆ ਤੇ ਹੁਣ ਸੋ ਗਿਆ। ਇਹਨੂੰ ਨੀਂਦ ਇੰਨੀ ਕੁ ਜ਼ਿਆਦਾ ਆਈ ਹੋਈ ਹੈ ਨਾ, ਇਹਨੂੰ ਇੰਨਾ ਵੀ ਨਹੀਂ ਪਤਾ ਸਾਨੂੰ ਕੀ ਕਹਿ ਰਿਹਾ ਤੇ ਕੀ ਨਹੀਂ, ਰੋਟੀ ਖਾ ਲੈ, ਨਹੀਂ ਖਾ ਲਾ।
ਰੋਟੀ ਹੁਣ ਇਹਨੇ ਕਿੱਥੇ ਖਾਣੀ ਹੈ? ਹੁਣ ਇਹਨੂੰ ਨੀਂਦਰਾਂ ਚੜੀਆਂ ਨੇ, ਰਾਤ ਸਾਰੀ ਰਾਤ ਸੁੱਤਾ ਨਹੀਂ ਗਿਆ। ਹਾਂ
ਚਾਰ ਵਜੇ ਉੱਠ ਕੇ ਬਲੌਗ ਬਣਾਉਣ ਲੱਗਾ ਹੋਇਆ ਸੀਗਾ।
ਹਾਂ, ਚਾਰ ਵਜੇ ਉੱਠ ਕੇ ਬਲੌਗ ਬਣਾਉਣ ਲੱਗਿਆ ਹੋਇਆ ਸੀ ਇਹ, ਠੀਕ ਹੈ। ਤੇ ਉਸ ਤੋਂ ਬਾਅਦ ਇਹ ਮੈਨੂੰ ਲੱਗਦਾ ਚਲਾ ਗਿਆ gym, ਪਤਾ ਨਹੀਂ ਕੀ ਖਾ ਖੂ ਕੇ ਗਿਆ, ਕੀ ਬਣਾ ਕੇ ਗਿਆ। ਭਲਾ ਕੋਈ ਮੈਗੀ ਖਾ ਕੇ ਵੀ gym ਜਾਂਦਾ ਹੁੰਦਾ? ਇਹ ਮੈਗੀ ਖਾ ਕੇ, ਆ ਦੇਖ ਲਓ, ਆ ਮੈਗੀ ਖਾ ਕੇ ਇਹ gym ਗਿਆ। ਲੋਕ ਦਲੀਆ ਖਾ ਕੇ ਜਾਂਦੇ ਆ, ਇਹਨੂੰ ਡਾਈਟ ਦਾ ਨਹੀਂ ਪਤਾ ਲੈਣ ਦੇਣ।
ਲਿਆਓ ਡੱਬਾ ਦੋ।
ਰੋਟੀਆਂ ਖਾ ਕੇ ਫਿਰ ਮਿਲਦੇ ਆ ਤੁਹਾਨੂੰ।
Bye bye.
ਤਾਂ ਗਾਇਸ, ਆਪਾਂ ਪਹੁੰਚੇ ਹੋਏ ਆ ਬੈਂਕ। ਕਿਆ ਤੇ ਮੋਕਲ ਮੋਕਲ ਦਿਖਾਵਾਂ ਕਿੱਥੇ ਆ? ਕਿੱਧਰ ਗਈ? ਤੇ ਕੰਧ ਦੇ ਉੱਲੇ ਜੇ ਖੜੀ ਆ ਉੱਥੇ। ਹਾਂ, ਉੱਲੇ ਖੜੀ ਆ। ਸ਼ੀਸ਼ਾ ਕੌਣ ਹਿਲਾ ਗਿਆ ਗੱਡੀ ਦਾ? ਤੇ ਗਾਇਸ, ਅਸੀਂ ਬੈਂਕ ਤੋਂ ਵਿਹਲੇ ਹੋ ਗਏ ਆ, ਹੁਣ ਅਸੀਂ ਚੱਲੇ ਆ ਘਰੇ। ਘਰੇ ਹੀ ਜਾਣਾ ਨਾ, ਹੋਰ ਤਾਂ ਕਿਤੇ ਨਹੀਂ ਜਾਣਾ।
ਹਾਂਜੀ, ਘਰੇ ਜਾਣਾ ਆਪਾਂ, ਬਹੁਤ ਜ਼ਿਆਦਾ ਗਰਮੀ ਹੈ।
ਹਾਏ, ਮੇਰੇ ਇੱਥੇ ਬਹੁਤ ਦਰਦ ਹੁੰਦੀ ਹੈ, ਮੇਰੇ ਬੋਲਿਆ ਨਹੀਂ ਜਾਂਦਾ ਬਾਰ-ਬਾਰ ਨਾ, ਮਾਸ ਉਹਦੇ ਚ ਆਈ ਜਾਂਦਾ ਦੰਦਾਂ 'ਚ। ਦੰਦੀ ਦੰਦੀ ਵੱਢ ਲਈ ਮੈਂ ਆਪੀ।
ਕੀ ਖਾ ਲਿਆ? ਕੀ ਕਰ ਦੰਦੀ ਵੱਢੀ ਗਈ? ਗਾਲਾਂ ਕੱਢਦਾ ਹੋਊਗਾ ਕੋਈ।
ਸਹੀ ਗੱਲ ਹੈ,
ਗਾਲਾਂ ਕੱਢਣ ਵਾਲੇ ਬਥੇਰੇ ਆ।
ਸਾਨੂੰ ਹਾਈ ਗਾਲਾਂ ਕੱਢਣ ਵਾਲੇ ਸਾਰੇ,
ਹੈ ਨਾ?
ਅਸੀਂ ਦੁਸ਼ਮਣ ਬਹੁਤ ਪੈਦਾ ਕੀਤੇ ਆ।
ਹੂੰ, ਸੱਚੀ ਗੱਲ ਆ।
ਖਾਣਾ ਨਾਰੀਅਲ ਖਾਣਾ?
ਲੈ ਲਓ, ਵਧੀਆ ਹੁੰਦਾ।
ਆਹੋ, ਵਧੀਆ ਤਾਂ ਹੁੰਦਾ ਵਾ। ਇੱਧਰੋਂ ਲਈਏ ਕਿੱਧਰੋਂ? ਗਾਇਸ, ਨਾਰੀਅਲ ਖਾ ਲਓ, ਦਸ ਰੁਪਏ ਦੇ ਦੇ ਦੋ।
ਕਿੰਨੇ ਦਾ?
ਹੂੰ, ਨਾਰੀਅਲ ਖਾਓ ਨਾਰੀਅਲ।
ਗਾਇਜ਼, ਨਾਰੀਅਲ ਖਾ ਲਓ ਨਾਰੀਅਲ। ਕਿੱਥੇ ਗਿਆ ਮੇਰਾ ਹੱਥ?
ਆ ਲੈ, ਹੱਥ ਕਿੱਥੇ ਗਿਆ?
ਹੱਥ ਨਹੀਂ ਨਜ਼ਰ ਆ ਰਿਹਾ। ਆ ਰਿਹਾ ਹੱਥ।
ਇਹ ਕੋਮਲ ਦਾ ਹੱਥ ਗਵਾਚ ਗਿਆ।
ਆਏ ਰੱਬਾ, ਲੁਧਿਆਣੇ ਦੀ ਟ੍ਰੈਫਿਕ ਜਾਨ ਖਾ ਜਾਂਦੀ ਹੈ ਨਾ ਮਾਸੀ?
ਸਹੀ ਗੱਲ ਆ, ਟ੍ਰੈਫਿਕ ਤਾਂ ਬਹੁਤ ਔਖੀ ਆ। ਪਤਾ ਨਹੀਂ ਨਹਿਰ ਚੋਂ ਕੱਢ ਕੇ ਲਿਆਏ ਹੁਣ ਨਾਰੀਅਲ।
ਹੂੰ।
ਰੁਕ ਜਾ, ਗਿਰ ਪਾ ਲਈਏ। ਰੁਕ ਜਾ, ਰੁਕ ਜਾ ਗਾਇਸ, ਕਰਦੇ ਆਂ ਗੱਲਾਂ ਬਾਤਾਂ। ਪਹਿਲਾਂ ਆਪਾਂ ਗੱਡੀ ਲਈ ਤੇ ਚੜਾ ਦਈਏ। ਬਸ ਲੁਧਿਆਣੇ 'ਚ ਬਲੌਗਰਾਂ ਦਾ ਇਹੀ ਹਾਲ ਆ ਵੀ ਇੱਥੇ ਬੰਦਾ ਨਾ ਜਾਂ ਤਾਂ ਗੱਡੀ ਚਲਾਊਗਾ ਜਾਂ ਵਲੌਗ ਬਣਾਊਗਾ।
ਜਿਹੜਾ ਵਲੌਗ ਬਣਾਊਗਾ ਉਹ
ਬਾਕੀ ਮੈਂ ਕਈ ਬਲੌਗਰ ਦੇਖੇ ਨੇ, ਉਹ ਡਰਾਈਵ ਵੀ ਕਰ ਲੈਂਦੇ ਆ ਤੇ ਵਲੌਗ ਵੀ ਬਣਾ ਲੈਂਦੇ ਆ, ਹਨਾ?
ਯਾਰ, ਮੁੰਡੇ ਕਰ ਲੈਂਦੇ ਆ ਏਦਾਂ।
ਹਾਂ, ਸ਼ਾਇਦ ਅਸੀਂ ਨਵੇਂ ਨਵੇਂ ਆ ਤਾਂ ਵੀ ਹੋ ਸਕਦਾ, ਪਰ ਕੋਈ ਹੌਲੀ ਹੌਲੀ ਸਾਨੂੰ ਵੀ ਆਦਤ ਪੈ ਜਾਊਗੀ।
ਹੂੰ। ਚਲੋ, ਮੈਨੂੰ ਲੱਗਦਾ ਨਹੀਂ ਸੀ ਆਪਣਾ ਬੈਂਕ ਦਾ ਕੰਮ ਹੋਊਗਾ, ਮਤਲਬ ਫਿਫਟੀ ਫਿਫਟੀ ਸੀਗਾ, ਬਟ ਹੋ ਗਿਆ।
ਨਹੀਂ, ਹੋ ਹੀ ਜਾਣਾ ਸੀ, ਮੈਂ ਨਾਲ ਆਈ ਸੀ ਨਾ।
ਹੂੰ।
Credit goes to Raman Cheema.
ਉਹਨਾਂ ਨੂੰ Aman Cheema.
Raman Cheema.
Guys, ਤੁਸੀਂ ਮੈਨੂੰ ਕਿਹੜੇ ਨਾਮ ਨਾਲ ਜਾਣਦੇ ਹੋ?
ਅਸੀਂ ਰਮਨ ਕਹਿੰਦੇ ਆ।
ਤੇ ਮੇਰੇ ਨਾਮ ਭੇਤ ਖੋਲੀ ਜਾਂਦੀ ਆ।
ਸੈਂਟਰ ਚੋਂ ਗੱਡੀ ਮੋੜਦਾ ਪਿਆ।
ਹੂੰ ਐਵੇਂ ਫਿਰ ਲੁਧਿਆਣੇ ਵਾਲਿਆਂ ਦੀ ਪਛਾਣ ਕਿੱਥੋਂ ਹੋਊਗੀ? ਲੁਧਿਆਣੇ ਵਾਲੇ ਕੁਝ ਵੀ ਕਰ ਸਕਦੇ ਆ ਗਾਇਸ। ਨਹਿਰ 'ਚ ਪਾਣੀ ਵੀ ਆਇਆ ਹੋਇਆ, ਤਾਂ ਹੀ ਨਾਰੀਅਲ ਜ਼ਿਆਦੇ ਆਏ ਹੋਏ ਆ ਉੱਥੇ। ਪੰਜ ਛੇ ਥਾਲੀਆਂ ਲੈ ਕੇ ਘੁੰਮੀ ਜਾਂਦੇ ਸੀਗੇ, ਜਿਵੇਂ ਵਿਆਹ 'ਚ ਬਰਾਤ ਦਾ ਸਵਾਗਤ ਕਰਦੇ ਆ ਨਾ, ਐਂ ਘੁੰਮੀ ਜਾਂਦੇ ਆ।
ਹੂੰ।
ਬਸ ਗਾਇਸ, ਅਸੀਂ ਘਰੇ ਆ ਗਏ ਆ, ਬਸ ਮਿਲਦੇ ਆ ਤੁਹਾਨੂੰ ਘਰੇ ਪਹੁੰਚ ਕੇ।
ਸੋ ਗਾਇਜ਼, ਆਪਾਂ ਹੁਣ ਚੱਲੇ ਆ ਮਾਤਾ ਦੇ ਤੇ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ ਤੇ ਤੁਹਾਡੇ ਜਾਣ ਤੇ ਉੱਥੇ ਜਾ ਕੇ
ਗਾਇਸ, ਮੈਂ ਉੱਠ ਵੀ ਗਿਆ।
ਹੂੰ ਆ ਇੱਕ ਦਿਨ gym ਲਾ ਕੇ ਸਾਰੀ ਦਿਹਾੜੀ ਇਹਦੀ ਨੀਂਦ ਨਹੀਂ ਖੁੱਲੀ ਗਈ।
ਸਾਰੀ ਦਿਹਾੜੀ ਕੀ, ਮੈਂ ਕਿੰਨੇ ਘੰਟੇ ਸੋ ਗਿਆ?
ਆਜੋ, ਚਲੋ ਤੁਰੋ,
ਚਾਰ ਪੰਜ ਘੰਟੇ ਤਾਂ ਸੋਈ ਗਿਆ ਮੈਂ।
ਚਲੋ ਤੁਰੋ।
ਅਸੀਂ ਪਤਾ ਕਿੱਡੀ ਦੂਰੋਂ ਘੁੰਮ ਕੇ ਆ ਗਏ ਮੈਂ ਤੇ ਕਮਲ।
ਮੈਂ ਵੀ ਗਿਆ ਸੀਗਾ,
ਕਿੱਥੋਂ?
ਅਸੀਂ ਗਏ ਸੀਗੇ ਘੁੰਮਣ।
ਮੈਨੂੰ ਲੋਕ ਲਾ ਕੇ
ਹਾਂ,
ਜਿਵੇਂ ਉੱਠਿਆ ਹੁੰਦਾ ਪਿੱਛੇ ਰੋਣ ਲੱਗ ਜਾਂਦਾ।
ਹੋਰ ਤੂੰ ਤਾਂ ਜਵਾਕ ਸੀਗਾ, ਦੁੱਧ ਚੰਗਦਾ ਤੂੰ ਤਾਂ।
ਤੂੰ ਜਵਾ ਤੂੰ ਤਾਂ ਤੂੰ ਤਾਂ ਤੂੰ ਤਾਂ ਇੱਕ ਸਾਲਾਂ ਦਾ ਜਵਾਕ ਸੀ।
ਆ ਫੜੋ।
ਤੇ ਚਲੋ ਗਾਇਸ, ਤੁਹਾਨੂੰ ਜਾ ਕੇ ਮਿਲਦੇ, ਬਾਏ ਬਾਏ।
ਠੀਕ ਆ। ਓਏ ਹੋਏ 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 ਗਾਇਸ, ਬਾਹਰ ਬਹੁਤ ਜ਼ਿਆਦਾ ਧੁੱਪ ਆ, ਤਾਂ ਆਪਾਂ ਚੱਲੇ ਆ ਹੁਣ ਮੰਦਿਰ ਜਾਣ।
ਹਾਏ ਧੁੱਪ, ਸਹੀ ਗੱਲ ਹੈ।
ਗਾਇਸ, ਸੂਰਜ ਨੇ ਦੁਖੀ ਕਰ ਮਾਰਿਆ
ਕਿਹਨੇ ਦੁਖੀ ਕਰ ਲਿਆ ਸੂਰਜ ਨੂੰ?
ਸੂਰਜ ਨੇ।
ਕੱਪੜਾ ਪਾਇਆ।
ਤੇ ਚਲੋ ਗਾਇਸ, ਤੁਹਾਨੂੰ ਮਿਲਦੇ ਆਪਾਂ ਮੰਦਿਰ ਪਹੁੰਚ ਕੇ। ਸਰ ਜੀ ਨੇ ਤੱਕ ਲਾਈਕ, ਕਮੈਂਟ, ਸ਼ੇਅਰ ਕਰ ਦੋ। ਤੁਹਾਨੂੰ ਕਰਾਵਾਂਗੇ ਫਿਰ ਤੋਂ ਮਾਤਾ ਰਾਣੀ ਦੇ ਦਰਸ਼ਨ। Bye bye guys. Guys, ਅਸੀਂ ਇੱਥੇ ਰੁਕੇ ਆ ਬਨਾਨਾਸ ਲੈਣ।
ਕਿਵੇਂ ਲਾਏ ਕੇਲੇ?
ਚਲੋ ਸਾਈਡ ਪਰ
ਦੇ ਦੇ ਇੱਕ ਦਰਜਨ ਵਧੀਆ ਜੀ ਦੇ ਦੀ, ਮਾਤਾ ਦੇ ਚੜਾਉਣੇ ਆ।
ਹਲੋ
ਆ ਨੀ ਆ ਨਿੱਕੇ ਨਿੱਕੇ ਆਏ ਤਾਂ ਹੋਰ ਪਾ ਦੇ ਵਧੀਆ ਜੇ। ਆ ਸਭ ਤੋਂ ਉੱਪਰ ਵਾਲੇ ਚੱਕ ਦੇ, ਉੱਪਰ ਵਾਲੇ।
ਥੋੜਾ ਹੀ ਰਹਿ ਗਿਆ ਅੱਗੇ। ਗਾਇਸ, ਮੰਮੀਆਂ ਦਾ ਹੀ ਹੁੰਦਾ ਜੇ ਪਸੰਦ ਹੀ ਨਹੀਂ ਆਉਂਦਾ ਇਹਨਾਂ ਨੂੰ।
ਆ ਇੱਧਰ ਲੈ ਇੱਧਰ।
ਹਾਂ ਗਾਇਸ, ਮੈਨੂੰ ਭੁੱਖ ਵੀ ਲੱਗੀ ਆ ਵੈਸੇ, ਆਪਾਂ ਕੁਝ ਖਾਣੇ ਵੀ ਅਜੇ ਕੁਝ ਮੈਂ ਖਵਾ ਦੋਗੇ ਨਾ ਕੁਝ। ਗਾਇਸ, ਹੁਣ ਮੰਮੀ ਕੁਝ ਨੇ ਕੁਝ ਖਾਣ ਲਈ ਖਵਾਉਣ ਲਈ ਮੈਨੂੰ ਮੰਨ ਗਏ ਨੇ ਨਾ, ਹੁਣ ਲਿਖਾ ਕੇ ਲੈ ਲਓ, ਅੱਗੇ ਕੁਝ ਵੀ ਖਾਣ ਲਈ ਰੈਡੀ ਰੂਡੀ ਨਹੀਂ ਆਣੀ।
ਫਰੂਟ ਹੀ ਆ ਸਾਰਾ। ਆਹ ਦੇ ਆ ਕੁਛ ਸੀਗਾ ਇੱਥੇ ਲੱਗਦਾ, ਪਰ ਇਹਨਾਂ ਨੇ ਬਣਾਉਣ ਨੂੰ ਟਾਈਮ ਲਾ ਦੇਣਾ ਨੰਨੇ।
ਫੇਰ ਬਣਾਉਣ ਨੂੰ ਟਾਈਮ ਲੱਗ ਜਾਣਾ ਨਾ।
ਅਰੇ ਯਾਰ,
ਗਾਇਸ, ਅਸੀਂ ਖਾਣ ਲੱਗੇ ਆ ਚੁਕਲਾ।
ਆ ਲੈ
ਤੂੰ ਕਿੱਥੇ ਨਿਕਲ ਗਿਆ?
ਕਿੱਦਾਂ
ਚੱਕ ਲਾ।
ਖੜਾ ਹੋ ਜਾ। ਜੱਕ ਆ ਆ ਲੈ, ਜੱਕ ਲਾ ਨਾਲ ਇੱਧਰ ਜੱਕ ਲਾਤਾ ਮੈਂ ਜੱਕ ਵਾਲੇ।
ਉੱਥੇ ਖੜ ਜਾ ਖੜ ਜਾ, ਮੈਂ ਚੱਕ ਰੀਚੇ ਕੱਢ ਯਾਰ ਬਾਹਰ। ਕਿੱਧਰ ਫਸ ਗਿਆ?
ਆ ਲੈ, ਇੱਧਰ ਜੱਕ ਲੱਗਾ ਜੀ।
ਕਿੱਧਰ ਫਸ ਗਿਆ? ਹਾਂ ਰੀਚੇ, ਕਿੱਥੇ ਫਸ ਗਿਆ?
ਅਰੇ ਤੇਰੇ ਤੁਹਾਨੂੰ ਜੱਕ ਲਾਤਾ ਸੀ ਮੈਂ। ਗਾਇਸ, ਆਪਾਂ ਕੁਲਚੇ ਖਾਣੇ ਤੁਸੀਂ। ਗਾਇਸ, ਆਪਾਂ ਇੱਕ ਬਰਗਰ ਵੀ ਕਰਾ ਲਿਆ।
ਕਹਿ ਪੈਕ ਤਾਂ ਕਰ ਦਿਓ।
ਆਈ ਤੂੰ ਮਾਰ ਆ ਕਿਹਨੇ ਮਾਰਿਆ ਬੋੜਾ?
ਹਾਂ, ਪਾਪਾ ਨੂੰ ਫੋਨ ਮੈਸੇਜ ਕਰ, ਪਾਪਾ ਨੂੰ ਮੈਸੇਜ ਕਰ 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 ਕਰ।
ਮੈਂ ਮਾਰਿਆ।
ਪਾਪਾ ਨੇ ਕਿਹਾ ਸੀਗਾ ਮੈਨੂੰ ਸਪੈਸ਼ਲ ਮੈਸੇਜ ਆਇਆ, ਕਰ ਕਰ
ਇੱਧਰ ਕਰੀ ਨੰਨੇ ਉਹਨਾਂ ਨੂੰ ਕਰ ਲਾ।
ਕਰ ਮੈਸੇਜ ਪਾਪਾ ਨੂੰ।
ਗਾਇਸ, ਦੇਖ ਲਓ, ਮੈਨੂੰ ਫੜ ਲਿਆ ਪਾਪਾ ਨੇ, ਕੀ ਕਹਿਣਾ, ਗਾਲਾਂ ਪੈਣਗੀਆਂ।
ਪਾਪਾ ਕਹਿੰਦੇ ਮੰਮਾ ਨੂੰ ਕਹੋ ਜਾਂ ਉਹਨੂੰ ਨੰਨੇ ਨੂੰ ਕਹੋ ਕਿ ਮੈਨੂੰ ਮੈਸੇਜ ਕਰੇ।
ਔਰ ਛਿੱਤਰ ਪੈਣਗੇ।
ਕਿਆ
ਬਸ ਚਲ ਪੈਣਗੇ ਪੈਣਗੇ।
ਤੇ ਬੜੇ ਨੇ ਮਾਰੇ ਰੀਤੇ ਦੇ ਗੱਲ।
ਲਓ।
ਇੱਧਰ ਦੇਖ ਕੱਲ ਕਿੱਡਾ ਵੱਡਾ ਕੱਢਿਆ, ਇੱਧਰ ਨੂੰ ਕਰ। ਪਾਪਾ ਨੂੰ ਮੈਨੂੰ ਪਾਪਾ ਦੇ ਇਸੇ ਕਰਕੇ ਯਾਦ ਆਉਂਦੇ ਆ, ਮੈਂ ਪਾਪਾ ਦੇ ਕੱਢਦਾ ਰਹਿੰਦਾ। ਗਾਇਸ, ਮੈਨੂੰ ਕੈਲ ਕੱਢਣ ਦਾ ਬਹੁਤ ਸ਼ੌਂਕ ਆ। ਪਤਾ ਨਹੀਂ ਮੈਂ ਕਿੱਦਾਂ ਦੇ ਸ਼ੌਂਕ ਆ, ਕਿੱਦਾਂ ਦੇ ਸ਼ੌਂਕ ਆ ਮੇਰੇ।
ਆ
ਬਸ ਚਲਿਏ।
ਆ ਆਲੋ ਪੈਸੇ ਤਾਂ ਦੋ।
ਗਾਇਜ਼, ਆਪਾਂ ਜਾਣੇ ਪਏ ਆ, ਕੁਲਚਾ ਖਾਣੇ ਪਏ ਆ।
ਕੱਲ ਸ਼ਿਮਲੇ, ਅੱਜ ਮਨਾਲੀ।
ਅੱਜ ਚੰਡੀਗੜ੍ਹ ਨੂੰ ਕਾਲੀ ਬੀਬੇ ਜੱਟ ਨਸ਼ਿਆਏ ਨੇ।
ਹਾਏ ਮੇਰੀ ਜਾਨ ਦੀ ਸੂਲੀ ਟੰਗੀ ਨੀ ਮੇਰੀ ਸੱਸ ਦੇ ਜਾਏ ਨੇ,
ਮੇਰੀ ਜਾਨ ਸੂਲੀ ਤੇ ਟੰਗੀ ਨੀ, ਮੇਰੀ ਸੱਸ ਦੇ ਜਾਏ ਨੇ।
ਤੇ ਟੰਗੀ ਨੀ ਮੇਰੀ ਸੱਸ ਦੇ ਜਾਏ ਨੇ।
ਆ ਨਾਨੀ ਤੁਰੀ ਜਾਂਦੀ ਆ।
ਬਾਲੋ।
ਆ ਕੈਨੇਡਾ ਖੁਰਦ ਆ ਗਏ ਆਪਾਂ ਹਨਾ,
ਚੱਲ ਤੇਰੀ ਨਹੀਂ। ਹੂੰ
ਨਹੀਂ, ਹਾਂ
ਕੈਨੇਡਾ ਕਲਾਂ ਆ ਗਏ, ਕਲਾਂ।
ਚੱਲ ਨਾਨੀ ਤੇਰੀ ਨਹੀਂ, ਕਿਸੇ ਦੀ ਤਾਂ ਹੈਗੀ ਆ।
ਹਾਂ,
ਕੈਨੇਡਾ ਕਲਾ, ਇਹ ਕੈਨੇਡਾ ਖੁਰਦਾ। ਗਾਇਜ਼, ਆਪਾਂ ਹਨੈਸਟ ਰਿਵਿਊ ਦਿੰਨੇ ਆ। ਕੁਲਚੇ ਨੂੰ ਮੈਂ ਦੇਣਾ ਚਾਹੂੰਗਾ ਦਸਾਂ ਵਿੱਚੋਂ ਸੱਤ ਨੰਬਰ, ਬਰਗਰ ਨੂੰ ਦਸਾਂ ਵਿੱਚੋਂ ਛੇ ਨੰਬਰ।
ਕਿਉਂ, ਬਰਗਰ ਘੱਟ ਸਵਾਦ ਆ?
ਹੂੰ
ਕੁਲਚਾ ਜ਼ਿਆਦਾ ਸਵਾਦ ਸੀ?
ਹਾਂ, ਸਹੀ ਗੱਲ ਆ।
ਬਹੁਤ ਜ਼ਿਆਦਾ ਸਵਾਦ ਸੀ।
ਤੇ ਫਿਰ ਕੁਲਚਾ ਹੀ ਹੋਰ ਲੈ ਲੈਣਾ ਸੀਗਾ, ਬਰਗਰ ਜ਼ਰੂਰ ਖਾਣਾ ਸੀ। ਗੰਦ ਮੰਦ ਖਾਣੋਂ ਹਟਦੇ ਹੀ ਨਹੀਂ, ਮੈਨੂੰ ਨਹੀਂ ਸਵਾਦ। ਸਗੋਂ ਮੈਨੂੰ ਤਾਂ ਉਦਣ ਵਾਲਾ ਸੈਂਡਵਿਚ ਸਵਾਦ ਲੱਗਿਆ ਸੀ।
ਹੂੰ
ਉਧਰੋਂ ਤੇ ਆਈ ਨਹੀਂ।
ਜੇ ਉਧਰੋਂ ਦੀ ਆਉਂਦੇ ਫਿਰ ਉਹੀ ਖਾਣੇ ਸੀ।
ਹੂੰ
ਚੱਲ ਕੋਈ ਨਾ। ਕਿੰਨਾ ਟਾਈਮ ਹੋ ਗਿਆ?
ਪੰਜ ਛਪੰਜਾ।
ਪੰਜ ਪੰਜ।
ਪੰਜ ਛਪੰਜਾ।
ਮੈਂ ਕਿਵੇਂ ਬੈਠਾ ਮੈਂ ਜਿਵੇਂ ਬਾਬਾ ਨੇ ਬੈਠੇ ਹੁੰਦੇ ਗੇ।
ਹੁਣ ਸਾਡੀ ਦੱਸ ਕੀ ਗਲਤੀ ਆ?
ਹੈਗਾ ਹੀ ਆ ਤੂੰ, ਹੈਗਾ ਹੀ ਬਾਬਾ ਹੈ ਤੂੰ। ਠੱਕਰਾਲ ਲਲਤੋ ਕਲਾਂ। ਕੋਈ ਦੇਖਦਾ ਇਹਨਾਂ ਪਿੰਡਾਂ 'ਚ ਸਾਨੂੰ? ਅਸੀਂ ਇਹ ਪਿੰਡ 'ਚ ਲੰਘੀ ਜਾਂਦੇ ਆ।
ਅਸੀਂ ਪਿੰਡਾਂ 'ਚ ਲੋਕਾਂ ਨੂੰ ਬਹੁਤ ਦੇਖਦੇ ਆ।
ਗੋਭੀ ਕਿਵੇਂ ਚਿਣੀ ਪਈ ਆ, ਹੁਣ ਕੋਈ ਪੁੱਛਦਾ ਨਹੀਂ ਗੋਭੀ ਨੂੰ।
ਮੈਂ ਕਿਹਾ ਪਤਾ ਨਹੀਂ, ਕਹਿੰਦਾ ਗੋਪੀ ਕਿਵੇਂ ਚੁਣੀ ਪਈ ਆ।
ਤਾਂ ਹੀ ਕਿਹਾ ਵਾ
ਹਮ, ਮੈਨੂੰ ਲੱਗਾ ਗੋਪੀ ਗੋਪੀ
ਤੇ ਹੋਰ ਕੀ ਕਿਹਾ।
ਹੋਰ ਤੈਨੂੰ ਕੀ ਸੁਣਿਆ ਮੈਂ? ਗੋਭੀ ਲੈ ਆਣਾ ਕੰਨਾਂ ਤੋਂ ਬਾਲ ਤਾਂ ਚੱਕ ਕੇ ਰੱਖਿਆ ਕਰ।
ਉੱਤੇ ਮੰਮੀ ਆਲੇ ਸੁਈਆਂ ਲਾਈਆਂ ਹੋਈਆਂ ਤਹੀਂ।
ਨੰਨੇ ਵਲੌਗ ਦੇਖ, ਐਕਸਪੋਰਟ ਹੋ ਗਿਆ, ਚੱਕ ਕੇ ਦੇਖ।
ਗਾਇਸ, ਵਲੌਗ ਅਪਲੋਡ ਕਰਨਾ ਆਪਾਂ
ਗਾਇਜ਼, ਵਲੌਗ ਅਪਲੋਡ ਤੇ ਲਾ ਦਈਏ ਆਪਾਂ ਜਿਹੜਾ ਪਹਿਲਾਂ ਵਾਲਾ ਇਸ ਤੋਂ। ਤੇ ਚਲੋ ਰੁੱਕ ਕੇ ਕਰਦੇ ਇੱਕ ਮਿੰਟ। ਗਾਇਜ਼, ਆ ਦੇਖੋ, manider ਖਾ ਰਿਹਾ ਸੀਗਾ ਬਰਗਰ ਹਨਾ, ਤੇ ਇਹਨੇ ਆ ਦੇਖਿਆ ਆਪਦੇ ਮੂਹਰੇ ਕਿੱਦਾਂ ਖਲਾਰਾ ਪਾ ਰੱਖਿਆ। ਪਰ ਕਰੇ ਹੱਥ ਆ ਦੇਖੀ ਲੈ, ਉਹਨਾਂ ਖਾਦਾ ਨਹੀਂ ਜਿੰਨਾ ਖਲਾਰਾ। ਮੂੰਹ ਦਿਖਾਈ ਕਿੰਨਾ ਕੁ ਲਵੇੜੇ, ਸਾਫ਼ ਕਰ ਲਿਆ ਉਹਨੇ ਫਟਾਫਟ। ਹਾਂ,
ਇਦਾਂ ਕਰਕੇ।
ਕੁੱਤੇ ਵਾਂਗੂ। ਹਾਂ, ਤੂੰ ਕਿਵੇਂ ਆਏ?
ਬਸ।
ਬਸ।
ਗਾਇਸ, ਸਾਡਾ ਮੰਦਿਰ ਆ ਗਿਆ।
ਮੰਦਰ ਅਸੀਂ ਪਹੁੰਚ ਚੁੱਕੇ ਆ। ਉਹ ਦੇਖੋ, ਮੰਦਰ ਦੇ ਅਸੀਂ ਥੋੜਾ ਜਿਹਾ ਪਿੱਛੇ ਰੁਕ ਗਏ ਆ।
ਜਿੱਥੇ ਗੱਡੀਆਂ ਖੜੀ।
ਉਹ ਜਿੱਥੇ ਗੱਡੀਆਂ ਖੜੀਆਂ ਨੇ ਨਾ, ਉੱਥੇ ਮੰਦਰ ਹੈ, ਪਰ ਅਸੀਂ ਇੱਥੇ ਰੁਕ ਗਏ ਹੋਏ ਆ। ਹੁਣ ਇਹ ਖਾਊਗਾ, ਖਾ ਪੀ ਕੇ ਹੱਥ ਮੂੰਹ ਧੋਊਗਾ।
ਖਾ ਲਿਆ।
ਉਹ ਬਾਹਰ ਨਿਕਲ ਕੇ ਗੱਡੀ ਚੋਂ ਆ ਝਾੜ, ਸੀਟ ਬੈਲਟ ਲਾ ਦੇ ਹੁਣ।
ਮੇਰੇ ਸੀਟ ਬੈਲਟ ਲਾਈ ਕਿਹਨੇ ਆ?
ਸੀਟ ਬੈਲਟ ਤੂੰ ਆਪ ਹੀ ਲਾਈ ਹੈ, ਹੋਰ ਅਸੀਂ ਥੋੜੀ ਲਾਈ ਹੈ ਤੇਰੇ। ਹਾਈ, ਵਾਲ ਆ ਗਏ ਬੈਲਟ ਚ ਓਏ। ਪਾਣੀ ਰੱਖ ਲੈ, ਮੈਨੂੰ ਵਾਪਸੀ ਤੇ ਪਿਆਸ ਲੱਗ ਜਾਣੀ ਆ। ਬੰਦ ਕਰ ਲਾ ਰੀਤ। ਹੱਥ ਧੋ ਲਿਆ manider ਤੂੰ? ਧੋ ਫਿਰ।
ਉੱਥੇ ਜਾ ਕੇ ਧੋ ਲਾਂਗੇ।
ਆਹੋ। ਗਾਇਸ, ਮੰਮਾ ਆ ਰਹੇ ਨੇ ਮੱਥਾ ਟੇਕ ਕੇ। ਆ ਜਾਓ ਭਾਜੀ। ਭੱਜ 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 ਭੱਜੋ। ਮੈਂ ਵੀ ਹਲ ਫੜੋ।
ਦੋਨੇ ਹੱਥਾਂ ਨਾਲ। ਮੂੰਹ ਕਾ ਤੁਹਾਡਿਆ?
ਇਹਨੂੰ ਫੜਾ ਦੋ।
gym ਲਾਈ ਆ, ਸਰੀਰ ਦੁਖਦਾ ਐਕਸਰਸਾਈਜ਼ ਭੱਜ ਭੱਜ ਕੇ। ਕਦੀ ਟ੍ਰੈਡਮਿਲ ਚਲਾਓ, ਕਦੀ ਸਾਈਕਲ ਚਲਾਓ,
ਸਾਰੇ ਜਣੇ ਬੋਲੋ ਜੈ ਮਾਤਾ ਦੀ,
ਜੈ ਮਾਤਾ।
ਜੈ ਮਾਂ ਬਗਲਾ ਮੁਖੀ।
ਗਾਇਸ, ਆਪਾਂ ਮੱਥਾ ਟੇਕ ਕੇ, ਬੜੇ ਵਧੀਆ ਦਰਸ਼ਨ ਕਰਕੇ, ਜੱਗ 'ਚ ਬੈਠ ਕੇ ਤੇ ਹੁਣ ਆਪਾਂ ਜਾਂਦੇ ਪਏ ਆਂ ਘਰ ਨੂੰ। ਮੰਦਿਰ ਤੋਂ ਚੱਲ ਪਏ ਆਪਾਂ, ਚਾਲੇ ਪਾਲੇ ਨੇ ਮੰਦਿਰਾਂ ਤੋਂ।
ਤੇ ਹੁਣ ਆਪਾਂ ਘਰੇ ਪਹੁੰਚ ਕੇ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ?
ਸਾਰੇ ਜਣੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਲਵ you to all ਸਾਰੇ ਜਣੇ।
ਆ
ਸੋ ਗਾਇਸ, ਆਪਾਂ ਆ ਗਏ ਘਰੇ ਤੇ ਆਪਾਂ ਮੰਡੀ ਵੀ ਗਏ ਸੀਗੇ ਤੇ ਮੇਰਾ ਗੁਬਾਰਾ ਵੀ ਉੱਡ ਗਿਆ ਵਾ।
ਗਾਇਸ, ਮੈਂ ਕਿਹਾ ਸੀ ਨਾ ਕੱਲ, ਚਲੋ ਤੁਸੀਂ ਵਲੌਗ ਪਤਾ ਨਹੀਂ ਕੱਲ ਵਲੌਗ ਆ ਜਾਊਗਾ ਨਾ ਉਹ ਲੜਾਈ ਵਾਲਾ ਪਾ ਲਓ ਦੋਨਾਂ ਦੀ ਕੰਟਰੋਵਰਸੀ ਵਾਲਾ।
ਕਿਹੜਾ? ਉਹ ਅੱਜ ਸ਼ਾਮ ਨੂੰ ਪੈ ਗਿਆ।
ਗਾਇਸ, ਪਿਛਲੇ ਵਲੌਗ 'ਚ ਤੁਸੀਂ ਦੇਖਿਆ ਨਾ ਵੀ ਸਾਡੀ, ਮੈਂ ਕਹਿ ਰਿਹਾ ਸੀ ਵੱਡੇ ਹੋਣ ਦਾ ਰੋਬ ਝਾੜਦੇ ਆ, ਉਹ ਗੱਲ ਹੋ ਚੁੱਕੀ ਆ ਹੁਣੀ। ਅਸੀਂ ਮੰਡੀ 'ਚੋਂ ਆਏ, ਠੀਕ ਆ, ਇਹਨੇ ਗੁਬਾਰਾ ਲਿੱਤਾ, ਇਹਨੇ ਆਪਣੇ ਮੂੰਹ 'ਚ ਗੁਬਾਰਾ ਫੜ ਕੇ ਲੌਕ ਖੋਲਣ ਲੱਗ ਗਈ। ਮੇਰੇ ਦੋਨਾਂ ਹੱਥ ਬਿਜ਼ੀ ਸੀਗੇ ਤੇ ਗੱਡੀ 'ਚੋਂ ਰਮਾਨ ਨਾਲ ਸਮਾਨ ਕੱਢਦੇ ਆਉਂਦੇ ਪਏ ਨੇ, ਠੀਕ ਆ, ਤੇ ਮੈਂ ਖੜ ਫੜ ਕੇ ਖੜਾ ਹੋਇਆ ਨਾ, ਆਪਣਾ ਗੁਬਾਰਾ ਛੱਡਤਾ ਤੇ ਬਾਅਦ 'ਚੋਂ ਮੈਨੂੰ ਗਾਲਾਂ ਕੱਢਣ ਲੱਗ ਗਿਆ। ਹੁਣ ਮੇਰੀ ਗਲਤੀ ਅੱਜ ਦੱਸੋ।
ਤੇਰੀ ਤਾਂ ਗਲਤੀ ਹੁੰਦੀ ਨਹੀਂ manider, ਤੂੰ ਰਹਿਣ ਦੇ।
ਤੇ ਹੈਗੀ ਨਹੀਂ ਫਿਰ। ਆ ਲੈ, ਲੱਗ ਗਿਆ ਨਾ ਪਤਾ ਹੁਣ
ਕੀ ਲੱਗ ਗਿਆ ਪਤਾ?
ਵੀ ਤੁਸੀਂ ਝੂਠ ਬੋਲਦੇ ਪਏ, ਵੀ ਤੁਹਾਡੀ ਕੋਈ ਗਲਤੀ ਹੈ ਨਹੀਂ ਸੀ।
ਮਾਰ ਕੇ ਜੁੱਤੀ ਨਾ।
ਆਪ ਹੀ ਰੱਬ ਰੱਬ ਨਾ ਆਪ ਹੀ ਦੱਸਦਾ ਹੁੰਦਾ ਵੀ ਹਾਂ ਝੂਠ ਸੀ। ਜੇ ਮੈਂ ਝੂਠ ਬੋਲਦਾ ਹਾਂ, ਲਾਈਟ ਚੱਲ ਜੇ ਹੋਣੀ।
ਤੂੰ ਨਾ ਬਕਵਾਸ ਨਾ ਕਰਿਆ ਕਰ ਮੇਰੇ ਨਾਲ।
ਆ
ਦੇਖਿਆ,
ਤੇਰਾ ਇਹ ਤਾਂ ਤੂੰ ਧੱਕਾ ਮਾਰਿਆ ਮੈਨੂੰ।
ਤੇਰਾ ਵੀ ਨਿਕਲ ਗਿਆ ਨਾ ਸੱਚ ਝੂਠ। ਮੈਂ ਤਾਂ ਇੱਥੇ ਖੜੀ ਆ, ਤੂੰ ਕਿੱਥੇ ਖੜਾ? ਮੈਂ
ਜੈਸਾ ਕਰੋਗੇ ਵੈਸਾ ਭਰੋਗੇ।
ਹਾਂ ਆ ਚੱਕ, ਉਧਰ ਚਪੇੜ ਮਾਰੀ ਨਾ, ਇੱਧਰ ਵੀ ਛੱਡੂ ਇੱਕ।
ਚੱਲ
ਹਾਂ, ਮੈਨੂੰ ਧੱਕੇ ਨਾ ਮਾਰਿਆ ਕਰ।
ਗਾਇਸ, ਸਾਡੇ ਘਰੇ ਸਾਡੇ ਘਰੇ ਬਹੁਤ ਲੜਾਈਆਂ ਹੁੰਦੀਆਂ ਨੇ।
ਮੈਂ ਮੈਂ ਹੁਣੀ ਮੈਂ ਹੁਣੀ ਖੜਾ ਖੜਾ ਇੱਥੇ ਮੈਨੂੰ ਕੁਛ ਨਾ ਕੁਛ ਆਰਡਰ ਹੋਣ ਲੱਗੇ। ਇਹਨੇ ਮੇਰਾ ਧਾਗਾ ਫੜਿਆ ਸੀਗਾ, ਸ਼ੋ ਲੱਗੇ
ਕੁਛ ਕਰਿਆ manider ਆ ਕੇ? ਤੂੰ ਕੁਛ ਤਾਂ ਕਰਿਆ ਵਾ।
ਸ਼ੋ ਲੱਗੇ। ਇਹਨੇ ਨਾ ਐ ਕਰਕੇ ਨਾ ਫੜ ਲਿਆ, ਕਹਿੰਦਾ ਹੀ ਹੀ ਹੀ, ਮੇਰਾ ਧਾਗਾ ਛੱਡਤਾ। ਕਹਿੰਦਾ ਮੈਂ ਤੇਰਾ ਗੁਬਾਰਾ ਡਾਲ ਦਿੰਦਾ। ਮੈਂ ਫੇਰ ਫੜ ਲਿਆ, ਫਿਰ ਮੇਰੇ ਮੂੰਹ 'ਚ ਆਪੇ ਛੱਡ ਕੇ ਧਾਗਾ, ਉਹ ਇਹਨੇ ਛੱਡਤਾ ਧਾਗਾ।
ਮੈਂ ਇਹਨੇ ਛੱਡਿਆ ਵਾ, ਅੰਮਾ ਨੇ ਆਪ ਛੱਡੇ ਜਾਣ ਕੇ। ਤੂੰ ਜਾਣਾ ਉਹਦਾ ਵਿਟਾਮਿਨ ਜੀ ਖਾ ਜਾ ਕੇ। ਅੰਮਾ, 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 ਅੰਮਾ ਲੜਾਈ ਕਰਦੀ ਐ ਕਰਦੀ।
ਚੂਹੀ ਵੜ ਗਈ ਅੰਦਰ। manider, ਤੂੰ ਸਹੁੰ ਖਾ ਕੇ ਦੱਸ, ਚੂਹੀ ਸਵੇਰੇ ਚ ਕੱਢੀ ਆ ਨਾ ਤੂੰ?
ਮੰਮੀ ਸੌਂ ਲੱਗੇ ਮੈਂ ਨਹੀਂ ਕੱਢੀ। ਗਾਇਸ, ਹੁਣ ਦੇਖ ਲਓ, ਹੁਣ ਹੁਣ ਨਵੀਂ ਗੱਲ ਕੱਢ ਲਈ ਇਹਨਾਂ ਨੇ, ਹੁਣ ਨਵੀਂ ਗੱਲ ਕੱਢ ਲਈ। ਜਵਾਕ ਨੂੰ ਗਾਲਾਂ ਕੱਢਣ ਨੂੰ ਕੋਈ ਜਗ੍ਹਾ ਨਹੀਂ, ਤਰੀਕਾ ਨਹੀਂ ਮਿਲਿਆ।
ਤੂੰ ਯਾਰ ਕੋਈ ਨਾ, ਉਹਦੇ ਚ ਚੂਹੀ ਕੱਢੀ ਆ ਤੂੰ।
ਮੈਂ ਕੱਢੀ ਨਹੀਂ, ਮੈਂ ਕਿਹਾ ਮੈਂ ਕੱਢੀ ਨਹੀਂ, ਮੈਂ ਟੱਟੀ ਖਾਨਾ ਹੋਵਾਂ ਜੇ ਕੱਢੀ ਹੋਵੇ।
ਗੰਦ ਹੀ ਖਾਨਾ ਤੂੰ ਤਾਂ, ਤਾਂ ਖਾਨਾ ਹੀ ਆ, ਕਹਿਣ ਦੀ ਕਿਹੜੀ ਗੱਲ ਆ।
ਚੱਲ ਆਪਾਂ ਇੰਜ ਕਰੀਏ ਤਾਂ। ਚਲੋ ਗਾਇਸ, ਆਪਾਂ ਹੁਣ ਦੋਨੋਂ ਜਣੇ ਘਰੇ ਆ ਕੇ ਥੱਕ ਕੇ ਸੋ ਗਏ। ਵੈਸੇ ਗਾਇਸ, ਮੈਂ ਆਪਣੀ ਮੰਮਾ ਦਾ ਸਿਆਣਾ ਬੱਚਾ। ਗਾਇਸ, ਮੈਂ gym ਗਿਆ ਸੀ ਨਾ, ਉਹ ਉਹ ਮੇਰੀ ਬਾਂਹ ਦੁਖਦੀ ਮਾੜੀ ਜੀ ਟਲਿਆ ਗਈ ਗਾਇਸ।
ਟਲਿਆ ਤਾਂ ਨਹੀਂ ਨਾ? ਹਾਏ ਹਾਏ, ਬਾਲ ਪੱਟ ਤੇ ਮੇਰੇ।
ਗਾਇਸ
ਸਾਰੀ ਰਾਤ ਸਾਰੀ ਰਾਤ ਸੁੱਤਾ ਨਹੀਂ ਗਿਆ, ਆ ਕੇ ਫਿਰ ਇੱਥੇ ਪੈ ਗਿਆ, ਲਟ ਗਿਆ।
ਫੇਰ
ਫਿਰ ਇਹੋ ਜਿਹੇ gym ਨੂੰ ਕੀ ਕਰਨਾ ਮੈਂ, ਜਿਹੜਾ ਨੀਂਦਾਂ ਹੀ ਨਹੀਂ ਪੂਰੀਆਂ ਹੁੰਦੀਆਂ ਜੀ ਚ।
ਕੋਈ ਨਹੀਂ। ਤਾਂ ਚਲੋ ਗਾਇਸ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇ ਵਧੀਆ ਲੱਗਿਆ ਹੋਵੇ ਤੇ
ਲਾਈਕ, ਕਮੈਂਟ, ਸ਼ੇਅਰ ਕਰਕੇ ਜਾਇਓ।
ਇੱਕ ਬੋਲਿਆ ਕਰ ਲਾਈਕ। ਤਾਂ ਅੱਜ ਆਪਾਂ ਕਰਦੇ ਵੀਡੀਓ ਦੇ ਇੱਥੇ ਐਂਡ। ਤਾਂ ਰੁਕ ਜਾ। ਸੋ ਗਾਇਸ, ਅੱਜ ਦੀ ਵੀਡੀਓ 'ਚ ਆਪਣੀ ਚ ਇੰਨਾ ਹੀ। ਤਾਂ ਸਾਰੇ ਜਣੇ ਵੀਡੀਓ ਨੂੰ
ਲਾਈਕ ਕਰ ਦਿਓ,
ਕਮੈਂਟ ਕਰੋ,
ਸ਼ੇਅਰ ਵੀ ਕਰ ਦਿਓ।
ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ
ਗਾਇਸ, ਪਤਾ ਮੈਂ ਹੌਲੀ ਹੌਲੀ ਕਿਉਂ ਬੋਲਦੀ ਆ? ਪਿਛਲੀ ਕਲਿੱਪ ਜਿਹੜੀ ਮੈਂ ਕੱਟੀ, ਉਹਦੇ ਚ ਨੇ ਮੇਰੇ ਥੱਪੜ ਮਾਰ ਥੱਪੜ ਮਾਰਿਆ ਸੀਗਾ। ਐ
ਤੇਰੀ ਭੈਣ ਦੀ ਟੰਗ ਭਿੰਦੀ ਨੂੰ ਖਾ ਜਾਣਾ ਦੇਖੀ ਕਿਸੇ ਨੇ ਯੱਟਾ ਤਾਂ ਕੋਈ ਨਾ, ਤੇਰੇ ਕਰ ਦਿੰਦਾ।
ਹਜੇ ਆਈਆਂ ਨਹੀਂ। ਹਾਏ ਨਾ, ਮੇਰੇ ਤੇ ਦਰਦ ਹੁੰਦੀ ਆ।
ਸੋ ਗਾਇਸ, ਚਲੋ ਸਾਰੇ ਜਣ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵਲੌਗ ਚ। Love you to all.
Bye bye.